ਅੱਤਵਾਦੀ ਸੀ ਇੰਦਰਾ ਗਾਂਧੀ ਜਿਸ ਨੇ ਅਟੈਕ ਕਰਾਇਆ, ਅੱਤਵਾਦੀ ਸੀ ਜਨਰਲ ਵੈਦਿਆ ਜਿਸ ਨੇ ਕਹਿਰ ਕਮਾਇਆ।
ਕੁਲਦੀਪ ਬਰਾੜ ਸੀ ਅੱਤਵਾਦੀ ਬੇਦੋਸ਼ ਜਿਸ ਨੇ ਮਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ। ਹੇ।
ਉਹ ਕਮਾਂਡ ਕਮਾਂਡੋ ਦੀ ਸੀ ਕਰਦਾ ਬ੍ਰਹਮ ਮਿਸ਼ਰਾ ਅੱਤਵਾਦੀ, ਮੁੱਖ ਮੰਤਰੀ ਬੇਅੰਤ ਸਿੰਘ ਨੇ ਕੀਤੀ ਸੀ ਬਰਬਾਦੀ।
ਹੱਕ ਲੈਣ ਲਈ ਲੜਦਿਆਂ ਨੂੰ ਕਿਉਂ ਬਾਗੀ ਕਹਿੰਦੇ ਸਾਰੇ? ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ। ਹੇ।
ਓ ਰਾਜੀਵ ਗਾਂਧੀ ਸੀ ਅੱਤਵਾਦੀ ਜਿਹਨੇ ਖੇਡੀ ਖੂਨ ਦੀ ਹੋਲੀ, ਵਿੱਚ ਦਿੱਲੀ ਦੇ ਜਿਉਂਦੇ ਸਾੜੇ ਪੱਤ ਕਈਆਂ ਦੀ ਰੋਲੀ।
ਸੱਜਣ ਮਾਕਨ ਟਾਈਟਲਰ ਨੇ ਕੀਤੇ ਗਲਤ ਇਸ਼ਾਰੇ, ਭਿੰਡਰਾਂਵਾਲਾ ਅੱਤਵਾਦੀ ਨਹੀਂ, ਸੁਣ ਲੈ ਤੂੰ ਸਰਕਾਰੇ। ਹੇ।